ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਡੇ ਤੱਕ ਵੀਡੀਓ ਆ ਗਈ ਹੈ ਤਾਂ ਤੁਸੀਂ ਸੁਣਨਾ ਸ਼ੁਰੂ ਕਰ ਦਿੱਤੀ ਹੈ, ਤਾਂ ਸੰਗਤ ਜੀ ਪੂਰੀ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਹਾਨੀਕਾਰਕ ਹੁੰਦੀ ਹੈ। ਤਾਂ ਆਪਾਂ ਅੱਜ ਗੱਲ ਕਰਨੀ ਹੈ, ਜੋ ਲੋਕ ਪਾਠ ਨਹੀਂ ਕਰਦੇ ਜਾਂ ਕਰਨਾ ਚਾਹੁੰਦੇ ਆ, ਉਹ ਲੋਕ 11 ਦਿਨ ਲਗਾਤਾਰ ਇਸ ਸ਼ਬਦ ਦਾ ਜਾਪ ਕਰ ਲਓ ਜਾਂ 7 ਦਿਨ ਵੀ ਕਰ ਲਓ ਤੇ ਉਹਦੇ ਘਰ ਬਰਕਤਾਂ ਅਤੇ ਖੁਸ਼ੀਆਂ ਆਉਣੀਆਂ ਚਾਲੂ ਹੋ ਜਾਣਗੀਆਂ। ਤਾਂ ਕਈ ਲੋਕ ਕਹਿੰਦੇ ਕਿ ਅਸੀਂ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਅਤੇ ਬੜੇ ਹੀ ਦੁਖੀ ਹਾਂ, ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਕਰੀਏ। ਤਾਂ ਦੇਖੋ ਸੰਗਤ ਜੀ, ਜੋ ਮਨੁੱਖ ਅੰਮ੍ਰਿਤ ਵੇਲੇ ਦੇ 2-2.5 ਘੰਟੇ ਗੁਰੂ ਨਾਨਕ ਪਾਤਸ਼ਾਹ ਨੂੰ ਦੇ ਦਿੰਦੇ ਹਨ, ਤਾਂ ਸੱਚ ਕਰਕੇ ਜਾਣਿਓ ਉਹਨਾਂ ਦੇ ਸਾਰੇ ਹੀ ਕੰਮ ਆਸਾਨ ਹੋ ਜਾਂਦੇ ਹਨ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਹਰ ਟਾਈਮ ਸਾਡੇ ਨਾਲ ਪ੍ਰਤੱਖ ਰਹਿੰਦੇ ਹਨ। ਕਿਉਂਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਦੇਵ ਜੀ ਦੀ ਗੋਦ ਹੈ, ਸਤਿਗੁਰੂ ਸੱਚੇ ਪਾਤਸ਼ਾਹ ਦੀ ਗੋਦ ਦਾ ਨਿੱਘ ਹੈ। ਤਾਂ ਜਿਸ ਮਨੁੱਖ ਨੇ ਵੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਗੋਦ ਦਾ ਨਿੱਘ ਲੈ ਲਿਆ, ਤਾਂ ਫਿਰ ਉਹਨੂੰ ਕਾਹਦਾ ਦੁੱਖ? ਤਾਂ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਜੋ ਨਹੀਂ ਨਾਮ ਜਪਦੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ, ਉਹ ਅੱਜ ਤੋਂ ਨਾਮ ਜਪਣਾ ਸ਼ੁਰੂ ਕਰ ਦਿਓ, ਕਿਉਂਕਿ ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਲਿਆ ਸਾਡਾ ਉੱਧਾਰ ਨਹੀਂ ਹੋ ਸਕਦਾ। ਜੇਕਰ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਖੁਸ਼ੀਆਂ ਅਤੇ ਬਰਕਤਾਂ ਹਾਸਿਲ ਕਰਨੀਆਂ ਹੈ ਤਾਂ ਆਪਾਂ ਨੂੰ ਇੱਕ ਕਦਮ ਵਧਾਉਣਾ ਹੀ ਪੈਣਾ ਹੈ। ਤਾਂ ਸੰਗਤ ਜੀ, ਜੋ ਲੋਕ ਪਾਠ ਨਹੀਂ ਕਰਦੇ ਉਹਨਾਂ ਨੂੰ ਇੱਥੇ ਇੱਕ ਜੁਗਤੀ ਦੱਸਦੇ ਹਾਂ। ਤਾਂ ਆਪਾਂ ਇੱਕ ਮੂਲ ਮੰਤਰ ਦੀ ਤਸਵੀਰ ਲੈ ਕੇ ਆਉਣੀ ਹੈ। ਉਸ ਤਸਵੀਰ ਨੂੰ ਆਪਾਂ ਬਿਲਕੁਲ ਸਾਹਮਣੇ ਫਰੰਟ ਦੇ ਦਰਵਾਜ਼ੇ ਨਾਲ ਲਾ ਦੇਣਾ, ਜਿੱਥੇ ਕਿ ਸਾਡਾ ਆਉਂਦਿਆਂ ਜਾਂਦਿਆਂ ਇੱਕਦਮ ਧਿਆਨ ਪਵੇ। ਜਿਵੇਂ ਕਿ ਕੰਮ 'ਚ ਰੁੱਝਿਆ ਇਨਸਾਨ ਸਭ ਕੁਝ ਭੁੱਲ ਜਾਂਦਾ ਹੈ, ਉਹਨੂੰ ਕੁਝ ਵੀ ਯਾਦ ਨਹੀਂ ਰਹਿੰਦਾ। ਤਾਂ ਜੇਕਰ ਆਪਾਂ ਇੱਦਾਂ ਸਾਹਮਣੇ ਟੰਗੀ ਹੋਈ ਤਸਵੀਰ ਆਪਣੀ ਨਜ਼ਰਾਂ ਦੇ ਸਾਹਮਣੇ ਆਉਂਦੀ ਜਾਂਦੀ ਰਹੇਗੀ ਤੇ ਆਪਾਂ ਆਸਾਨੀ ਦੇ ਨਾਲ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ। ਅਤੇ ਦਿਨ ਵਿੱਚ ਜਿੰਨੀ ਵਾਰ ਆਪਾਂ ਉਹਨੂੰ ਦੇਖਾਂਗੇ, ਉਨੀ ਵਾਰ ਹੀ ਆਪਾਂ ਨੂੰ ਯਾਦ ਆਏਗੀ ਤੇ ਉਨੀ ਵਾਰ ਹੀ ਆਪਾਂ ਜਾਪ ਕਰ ਲਵਾਂਗੇ। ਐਵੇਂ ਹੀ ਆਪਾਂ ਆਪਣੇ ਦਫ਼ਤਰ ਜਾਂ ਆਫਿਸ ਵਿੱਚ ਵੀ ਲਗਾ ਸਕਦੇ ਹਾਂ ਅਤੇ ਨਾਲ ਦੇ ਨਾਲ ਕੰਮ ਵੀ ਹੋਈ ਜਾਊਗਾ, ਆਪਣਾ ਕੰਮ ਵੀ ਨਹੀਂ ਰੁਕੂਗਾ ਅਤੇ ਆਪਾਂ ਮੂਲ ਮੰਤਰ ਦਾ ਜਾਪ ਵੀ ਕਰੀ ਜਾਵਾਂਗੇ। ਅਤੇ ਇਸ ਤਰੀਕੇ ਨਾਲ ਜੇਕਰ ਆਪਾਂ ਜਾਪ ਕਰਾਂਗੇ ਤੇ ਉਸ ਅਕਾਲ ਪੁਰਖ ਨੂੰ ਹਮੇਸ਼ਾ ਆਪਣੇ ਲਾਗੇ ਪਾਵਾਂਗੇ ਤੇ ਆਪਣੇ ਲਾਗੇ ਹੋਣ ਦਾ ਮਹਿਸੂਸ ਕਰਾਂਗੇ। ਅਤੇ ਜੋ ਮੇਰੀਆਂ ਭੈਣਾਂ ਜਾਂ ਵੀਰ ਕਹਿੰਦੇ ਨੇ ਕਿ ਸਾਡੇ ਕੋਲ ਬਿਲਕੁਲ ਸਮਾਂ ਨਹੀਂ ਹੈ, ਤੇ ਆਪਾਂ ਇਸ ਤਰੀਕੇ ਨਾਲ ਆਸਾਨੀ ਨਾਲ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪ ਸਕਦੇ ਹਾਂ। ਜੇਕਰ ਆਪਾਂ ਇਸ ਤਰੀਕੇ ਨਾਲ ਮੂਲ ਮੰਤਰ ਦਾ ਪਾਠ ਕਰਾਂਗੇ ਤਾਂ ਤਾਂ ਵੀ ਸਾਨੂੰ ਵਾਹਿਗੁਰੂ ਪਰਮਾਤਮਾ ਓਨੀਆਂ ਹੀ ਖੁਸ਼ੀਆਂ ਅਤੇ ਬਰਕਤਾਂ ਦੇਣਗੇ। ਤੇ ਇਸ ਤਰੀਕੇ ਨਾਲ ਬਾਬੇ ਨਾਨਕ ਦਾ ਮੂਲ ਮੰਤਰ ਸਾਡੇ ਮੁਖ 'ਚੋਂ ਕਦੇ ਵੀ ਪਾਸੇ ਨਹੀਂ ਹਟੇਗਾ। ਤਾਂ ਆਪਾਂ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਤਾਂ ਬਾਬੇ ਨਾਨਕ ਦਾ ਮੂਲ ਮੰਤਰ ਕਰ ਸਕਦੇ ਹਾਂ, ਕਿਉਂਕਿ ਕੰਧ ਉੱਤੇ ਟੰਗਿਆ ਹੋਇਆ ਮੂਲ ਮੰਤਰ ਹਮੇਸ਼ਾ ਸਾਨੂੰ ਯਾਦ ਦਿਲਾਉਂਦਾ ਰਹੇਗਾ ਕਿ ਆਪਾਂ ਇਸ ਨੂੰ ਬੋਲ ਕੇ ਹੀ ਜਾਣਾ ਹੈ, ਕਿ ਜੇਕਰ ਆਪਾਂ ਸਾਹਮਣੇ ਲੰਮੇ ਵੀ ਪਈਏ ਤੇ ਆਪਣੇ ਧਿਆਨ ਵਿੱਚ ਆਵੇ ਕਿ ਆਪਾਂ ਪਰਮਾਤਮਾ ਦੇ ਨਾਲ ਜੁੜੇ ਹੀ ਰਹਿਣਾ ਹੈ। ਤਾਂ ਸੰਗਤ ਜੀ, ਮੂਲ ਮੰਤਰ ਦੇ ਜਾਪ ਵਿੱਚ ਇੰਨੀ ਤਾਕਤ ਹੈ ਕਿ ਤੁਹਾਡੀ ਸਮਝ ਤੋਂ ਵੀ ਪਰੇ ਹੈ, ਅਤੇ ਜੋ ਮੇਰੇ ਭੈਣ ਭਰਾ ਕਰਦੇ ਹਨ ਉਹਨਾਂ ਨੂੰ ਪਤਾ ਹੋਵੇਗਾ ਕਿ ਮੂਲ ਮੰਤਰ ਦੀ ਸ਼ਕਤੀ ਕਿੰਨੀ ਹੈ। ਆਪਾਂ ਮੂਲ ਮੰਤਰ ਦਾ ਜਾਪ ਕਰਕੇ ਹਰ ਇੱਕ ਉਹ ਚੀਜ਼ ਹਾਸਿਲ ਕਰ ਸਕਦੇ ਹਾਂ ਜੋ ਸਾਡੇ ਕੋਲ ਨਹੀਂ ਹੈ, ਅਤੇ ਕਿਸੇ ਕੋਲੋਂ ਮੰਗਣ ਦੀ ਬਜਾਏ ਆਪਾਂ ਮੂਲ ਮੰਤਰ ਦਾ ਜਾਪ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮੰਗੀਏ, ਉਹਦੇ ਘਰ ਕਿਸੇ ਚੀਜ਼ ਦਾ ਵੀ ਘਾਟਾ ਨਹੀਂ ਹੈ। ਤਾਂ ਇੰਨਾ ਯਾਦ ਰੱਖਿਓ ਕਿ ਜੇ ਆਪਾਂ ਕਿਸੇ ਤੋਂ ਮੰਗਾਂਗੇ ਤੇ ਉਹਨੇ ਮਿਹਣਾ ਮਾਰ ਦੇਣਾ, ਪਰ ਜੇਕਰ ਆਪਾਂ ਉਸ ਅਕਾਲ ਪੁਰਖ ਤੋਂ ਮੰਗੇਗਾ ਉਹਨੇ ਮਿਹਣਾ ਨਹੀਂ ਮਾਰਨਾ ਸਾਨੂੰ। ਜਦ ਆਪਾਂ ਵਾਹਿਗੁਰੂ ਦਾ ਨਾਮ ਜਪਾਂਗੇ ਤਾਂ ਖੁਸ਼ੀ-ਖੁਸ਼ੀ ਵਾਹਿਗੁਰੂ ਸਾਡੀਆਂ ਝੋਲੀਆਂ ਭਰ ਦੇਣਗੇ। ਤਾਂ ਅੱਜ ਤੋਂ ਬਾਅਦ ਉਹ ਲੋਕ ਕਦੀ ਨਹੀਂ ਕਹਿਣਗੇ ਕਿ ਸਾਡੇ ਕੋਲ ਸਮਾਂ ਪਾਠ ਕਰਨ ਲਈ ਬਿਲਕੁਲ ਨਹੀਂ ਹੈ, ਕਿਉਂਕਿ ਅਸੀਂ ਤਾਂ ਬਹੁਤ ਸਰਲ ਜਿਹਾ ਉਪਾਅ ਦੱਸਿਆ ਹੈ। ਤੇ ਜੇਕਰ ਆਪਾਂ ਇਹ ਵੀ ਨਹੀਂ ਕਰ ਸਕਦੇ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਤਾਂ ਸੰਗਤ ਜੀ, ਆਪਾਂ ਅੱਜ ਤੋਂ ਹੀ ਸ਼ੁਰੂ ਕਰ ਦੇਣਾ ਹੈ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ, ਤੇ ਆਪਾਂ ਦਿਨ ਵਿੱਚ 7 ਵਾਰ ਜਾਂ 11 ਵਾਰ ਜਾਂ 5 ਵਾਰ, ਭਾਵ ਕਿ ਜਿੰਨੀ ਵਾਰ ਸਾਡੇ ਤੋਂ ਹੋ ਸਕੇ ਆਪਾਂ ਉਨੀ ਵਾਰ ਹੀ ਮੂਲ ਮੰਤਰ ਸਾਹਿਬ ਦਾ ਜਾਪ ਕਰ ਸਕਦੇ ਹਾਂ। ਤਾਂ ਇਸ ਸ਼ਬਦ ਦੀ ਕੋਈ ਵੀ ਐਸੀ ਬੰਦਸ਼ ਨਹੀਂ ਹੈ ਕਿ ਆਪਾਂ ਕਿਸੇ ਵੇਲੇ ਵੀ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਕਰ ਦਿਓ ਅਤੇ ਨਾਲ ਦੇ ਨਾਲ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ, ਅਤੇ ਜਿਨ੍ਹਾਂ ਕੋਲ ਸਮਾਂ ਘੱਟ ਹੈ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਭਲਾ।